ਭਾਰਤੀ ਜਨਤਾ ਪਾਰਟੀ, ਅਵਿਨਾਸ਼ ਜੌਲੀ, ਅਵਿਨਾਸ਼ ਜੌਲੀ।
ਬੀਜੇਪੀ ਚ ਜੁਆਇਨਿੰਗ ਹੋਏ ਹੋ, ਜੋ ਜੋਲੀ ਸਾਹਿਬ ਹੋਏ, ਕੀ ਕਹਿਣਾ ਚਾਹੋਗੇ ਇਲੈਕਸ਼ਨ ਦਾ?
ਦੇਖੋ ਜੀ, ਅੱਜ ਭਾਰਤੀ ਜਨਤਾ ਪਾਰਟੀ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੜਾ ਵੱਡਾ ਬਲ ਮਿਲਿਆ ਹੈ। ਸਾਡੇ ਵੱਡੇ ਭਰਾ ਐਕਸ ਡਿਪਟੀ ਮੇਅਰ ਅਵਿਨਾਸ਼ ਜੌਲੀ ਜੀ ਅੱਜ ਭਾਰਤੀ ਜਨਤਾ ਪਾਰਟੀ ਆਪਣੇ ਘਰ ਦੇ ਵਿੱਚ ਇਹਨਾਂ ਨੇ ਵਾਪਸੀ ਕੀਤੀ ਹੈ ਔਰ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਹੈਗਾ ਆ, ਇਹ ਭਾਰੀ ਬਹੁਮਤ ਦੇ ਨਾਲ ਜਿਹੜਾ ਆ, ਇਹ ਸਾਰੇ ਇਲਾਕੇ ਦੇ ਵਿੱਚੋਂ ਸਾਨੂੰ ਜਿਹੜੀਆਂ ਉਹ ਵੋਟਾਂ ਪੈਣਗੀਆਂ ਕਮਲ ਦੇ ਨਿਸ਼ਾਨ ਦੇ ਉੱਤੇ। ਔਰ ਮੈਂ ਉਮੀਦ ਕਰਦਾ ਆ ਕਿ ਜਿਹੜੇ ਲੋਕ ਇਹਨਾਂ ਦੇ ਨਾਲ ਚੱਲਦੇ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੁਣ ਡਟਣਗੇ।
ਤਰਨਜੀਤ ਸਿੰਘ ਸੰਧੂ ਬਾਰੇ ਕੀ ਕਹਿਣਾ ਹੈ, ਐਮਪੀ
ਦੇਖੋ ਜੀ, ਇਹ ਤੇ ਸਾਰਾ ਮੁਲਕ ਹੀ ਜਾਣਦਾ ਆ ਵੀ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਰਾਈਟ ਹੈਂਡ ਨੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਤੋਂ ਜਿੱਤ ਕੇ ਅੰਮ੍ਰਿਤਸਰ ਦੇ ਵਿਕਾਸ ਔਰ ਅੰਮ੍ਰਿਤਸਰ ਦੀ ਜਨਤਾ ਦੇ ਲਈ ਉਹਨਾਂ ਨੇ ਹਮੇਸ਼ਾ ਜਿਹੜਾ ਉਹ ਕੰਮ ਕਰਨਾ।
ਇਲੈਕਸ਼ਨ ਆ ਗਏ ਨੇ ਐਮਪੀ ਦੇ, ਕੀ ਕਹਿਣਾ ਚਾਹੋਗੇ? ਤੁਹਾਡੇ ਵੀ ਕਾਫੀ ਇਕੱਠ।
ਦੇਖੋ, ਐਮਪੀ ਦੇ ਜਿਹੜੇ ਇਲੈਕਸ਼ਨ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਤੇ ਤੈਅ ਵਾ ਬਣਨ ਜਾ ਰਹੀ ਹੈ। ਸਾਡੇ ਪ੍ਰਧਾਨ ਮੰਤਰੀ ਤੀਸਰੀ ਵਾਰੀ ਮੋਦੀ ਜੀ ਬਣ ਰਹੇ ਨੇ ਔਰ ਅੱਜ ਪਾਰਟੀ ਦੇ ਵਿੱਚ ਅਵਿਨਾਸ਼ ਜੌਲੀ ਜੀ, ਜਿਹੜੇ ਪਿਛਲੇ ਪੰਜ ਵਾਰ ਤੋਂ ਕਾਉਂਸਲਰ ਸੀ, ਡਿਪਟੀ ਮੇਅਰ ਸੀ ਔਰ ਇਸ ਇਲਾਕੇ 'ਚ ਉਹਨਾਂ ਦਾ ਬਹੁਤ ਰਸੂਖ ਸੀ, ਉਹਨਾਂ ਨੇ ਮੋਦੀ ਜੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਭਾਰਤੀ ਜਨਤਾ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ 'ਚ ਦੁਬਾਰਾ ਸ਼ਾਮਿਲ ਹੋਏ। ਮੈਂ ਤਾਂ ਇਹਨਾਂ ਨੂੰ ਉਹਨਾਂ ਦੀ ਘਰ ਵਾਪਸੀ ਕਹਾਂਗਾ, ਕਿਉਂਕਿ ਉਹਨਾਂ ਨੇ ਪਹਿਲਾ ਚੁਣਾਵ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਤੋਂ ਹੀ ਲੜਿਆ ਸੀ ਔਰ ਅਸੀਂ ਸਾਰਾ ਪਰਿਵਾਰ ਅੱਜ ਭਾਰਤੀ ਜਨਤਾ ਪਾਰਟੀ ਦਾ ਬਹੁਤ ਖੁਸ਼ ਹੈ ਕਿ ਇੰਨਾ ਕਰਮਸ਼ੀਲ ਕਾਰਜਕਰਤਾ ਸਾਨੂੰ ਮਿਲਿਆ ਔਰ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਸੈਂਟਰਲ ਕਨਸਟੀਚੁਐਂਸੀ, ਉਹਨੂੰ ਵਿਸ਼ੇਸ਼ ਬਲ ਮਿਲੇਗਾ ਔਰ ਅਸੀਂ ਇਹ ਅੰਮ੍ਰਿਤਸਰ ਸੈਂਟਰ ਦੀ ਸੀਟ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਤੁਹਾਡੀ ਨਰਿੰਦਰ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ ਔਰ ਅੰਮ੍ਰਿਤਸਰ ਦੀ ਸੀਟ ਵੀ ਅਸੀਂ ਬੜੇ ਵੱਡੇ ਮਾਰਜਨ ਤੋਂ ਜਿੱਤ ਕੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ, ਕਿਉਂਕਿ ਸਾਨੂੰ ਜਿਹੜਾ ਕੈਂਡੀਡੇਟ ਮਿਲਿਆ ਉਹ ਸਰਦਾਰ ਤਰਨਜੀਤ ਸਿੰਘ ਸੰਧੂ ਬਹੁਤ ਹੀ ਸੁਲਝਿਆ ਹੋਇਆ ਇੰਟੈਲੈਕਚੁਅਲ ਔਰ ਅੰਮ੍ਰਿਤਸਰ ਦਾ ਉਸ ਪਰਿਵਾਰ ਨੂੰ ਬਿਲੋਂਗ ਕਰਦਾ ਜਿਹਨੇ ਪੰਜਾਬ ਵਾਸਤੇ, ਸਿੱਖੀ ਵਾਸਤੇ, ਪੰਜਾਬੀਅਤ ਵਾਸਤੇ ਸ਼ਹਾਦਤਾਂ ਦਿੱਤੀਆਂ ਔਰ ਬਹੁਤ ਸੇਵਾ ਕੀਤੀ। ਔਰ ਮੈਂ ਅੱਜ ਬਹੁਤ ਖੁਸ਼ ਹਾਂ। ਅਵਿਨਾਸ਼ ਜੌਲੀ ਜੀ ਨੂੰ ਔਰ ਇਸ ਸਾਰੇ ਏਰੀਏ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਵਧਾਈ ਦੇਣਾ। ਜੈ ਹਿੰਦ, ਜੈ ਭਾਰਤ।
ਮੇਰੇ ਨਾਲ ਨੇ ਸਾਡੇ ਪੂਰਵ ਪ੍ਰਦੇਸ਼ ਅਧਿਅਕਸ਼ ਸ਼ਵੇਤ ਮਲਿਕ ਜੀ, ਜਿਹੜੇ ਇੱਥੋਂ ਦੇ ਮੇਅਰ ਵੀ ਰਹੇ ਔਰ ਰਾਜ ਸਭਾ ਸਦੱਸਿਆ ਵੀ ਰਹੇ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅਵਿਨਾਸ਼ ਜੌਲੀ ਜੀ ਨੇ, ਜਿਹੜੇ ਕਿ ਇੱਥੇ ਪੂਰਵ ਡਿਪਟੀ ਮੇਅਰ ਰਹੇ, ਪੰਜ ਵਾਰ ਕੌਂਸਲਰ ਰਹੇ ਔਰ ਇੱਥੇ ਦੇ ਬੜੇ ਦਮਦਾਰ ਨੇਤਾ ਹਨ, ਉਹਨਾਂ ਨੇ ਅੱਜ ਅਕਾਲੀ ਦਲ ਛੋੜ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦਾ ਸਵਾਗਤ ਹੈ, ਇਹਨਾਂ ਦਾ welcome ਹੈ ਔਰ ਇਹਨਾਂ ਦੇ ਆਉਣ ਦੇ ਨਾਲ ਅੱਜ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਮਜ਼ਬੂਤ ਹੋਈ ਔਰ ਮੈਨੂੰ ਵਿਸ਼ਵਾਸ ਹੈ, ਜਿਸ ਤਰ੍ਹਾਂ ਅੰਮ੍ਰਿਤਸਰ ਔਰ ਪੂਰੇ ਪੰਜਾਬ ਦੇ ਵਿੱਚ social leader, political leader Bharatiya Janata Party join ਕਰੇ ਕਰਦੇ ਹਨ, ਇਸ ਵਾਰ ਬੀਜੇਪੀ ਅੰਮ੍ਰਿਤਸਰ ਦੀ ਸੀਟ ਤੇ ਜਿੱਤੇਗੀ, ਬਾਕੀ ਪੰਜਾਬ ਦੇ ਵਿੱਚ ਵੀ ਕਈ ਸੀਟਾਂ ਜਿੱਤੇਗੀ। ਔਰ ਮੈਂ ਦੁਬਾਰਾ ਇਹਨਾਂ ਦਾ ਬੜਾ welcome ਕਰਨਾ, ਇਹਨਾਂ ਦਾ ਸਵਾਗਤ ਕਰਨਾ, ਕਿਉਂਕਿ ਦਸ ਸਾਲ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਵਿੱਚ ਕੰਮ ਕੀਤਾ ਹੈ, ਜਿਸ ਤਰ੍ਹਾਂ ਉਹਨਾਂ ਨੇ ਸਮਾਜ ਦੀ ਡਿਵੈਲਪਮੈਂਟ ਕੀਤੀ, ਸਕੀਮ ਚਲਾਈਆਂ, ਅੱਜ ਦੇਸ਼ ਦੇ ਵਿੱਚ ਪੱਚੀ ਕਰੋੜ ਲੋਕ ਗਰੀਬੀ ਰੇਖਾ ਤੋਂ ਉੱਪਰ ਉੱਠੇ। ਜਿਸ ਤਰ੍ਹਾਂ ਉਹਨਾਂ ਨੇ ਇਸ ਵਾਰ ਪੂਰੇ ਦੇਸ਼ ਦੀ ਜਿਹੜੀ ਸੰਸਕ੍ਰਿਤੀ ਹੈ, ਦੁਨੀਆ ਦੇ ਵਿੱਚ ਲੈ ਗਏ। ਤੁਸੀਂ ਦੇਖੋਗੇ ਯੂਏਈ ਦੇ ਵਿੱਚ ਵੀ ਉਹ ਮੰਦਿਰ ਦਾ ਨਿਰਮਾਣ ਕੀਤਾ। ਨਾਲ ਦੇਖੋ, ਇੱਕ ਡੇਰਾ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਵੀਰ ਬਾਲ ਦਿਵਸ ਮਨਾਇਆ, ਆਪਣਾ ਭਗਵਾਨ ਰਾਮ ਦਾ ਭਵਯ ਮੰਦਿਰ ਬਣਾਇਆ ਪੰਜ ਸੌ ਸਾਲ ਦੇ ਬਾਅਦ। ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਦੁਨੀਆ ਦੇ ਵਿੱਚ ਲੈ ਗਏ। ਅੱਜ ਯੋਗ ਪੂਰੀ ਦੁਨੀਆ ਮਨਾ ਰਹੀ ਹੈ, ਸਾਡੀ ਇਕਾਨਮੀ ਵੀ ਵਧੇ ਕਰਦੀ ਹੈ ਪੂਰੀ ਦੁਨੀਆ ਦੇ ਵਿੱਚ। ਅੱਜ ਦੁਨੀਆ ਦੇ ਵਿੱਚ ਅਸੀਂ ਪੰਜਵੇਂ ਨੰਬਰ ਤੇ ਆ ਗਏ ਇਕਾਨਮੀ 'ਚ। ਅੰਗਰੇਜ਼ਾਂ ਨੇ ਸਾਡੇ ਉੱਪਰ ਦੋ ਸੌ ਸਾਲ ਰਾਜ ਕੀਤਾ, ਉਹ ਸਾਡੇ ਕੋਲੋਂ ਪਿੱਛੇ ਚਲੇ ਗਏ। ਅੱਜ ਸਾਡੀ ਜੀਡੀਪੀ ਬੜੀ ਰਫ਼ਤਾਰ ਦੇ ਨਾਲ ਵਧੇ ਕਰਦੀ ਹੈ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਦਸ ਸਾਲ ਦੇਸ਼ 'ਚ ਕੰਮ ਕੀਤਾ, ਅਸੀਂ ਉਹਨਾਂ ਦੇ ਕੰਮ ਦੇ ਉੱਪਰ ਵੋਟ ਮੰਗੇ ਕਰਨੇ ਔਰ ਪੂਰੇ ਦੇਸ਼ ਦੇ ਵਿੱਚ ਮਾਹੌਲ ਹੈ ਕਿ ਨਰਿੰਦਰ ਮੋਦੀ ਜੀ ਦੁਬਾਰਾ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ ਔਰ ਮੈਨੂੰ ਵਿਸ਼ਵਾਸ ਹੈ ਕਿ ਅੰਮ੍ਰਿਤਸਰ ਦੀ ਸੀਟ ਵੀ ਅਸੀਂ ਕੱਢਾਂਗੇ। ਜਿਸ ਤਰ੍ਹਾਂ ਸਾਰੇ ਤੁਸੀਂ ਦੇਖੇ ਕਰਦੇ ਹੋ, ਕਾਰਜਕਰਤਾ ਦੇ ਵਿੱਚ ਕਿੰਨਾ ਜੋਸ਼ ਹੈ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਔਰ ਅਸੀਂ ਬੜੀ ਲੀਡ ਦੇ ਨਾਲ ਅੰਮ੍ਰਿਤਸਰ ਦੀ ਸੀਟ ਨੂੰ ਜਿੱਤਾਂਗੇ।
ਭਾਰਤੀ ਜਨਤਾ ਪਾਰਟੀ ਅੱਜ ਜੁਆਇਨ ਕੀਤੀ ਗਈ ਤੁਹਾਡੇ ਵੱਲੋਂ ਕਾਫੀ ਸਾਥੀਆਂ ਦੇ ਨਾਲ।
ਮੈਂ ਭਾਰਤੀ ਜਨਤਾ ਪਾਰਟੀ ਦੇ ਮੇਰੇ ਕੰਨ ਕੰਨ 'ਚ ਸਮਾਈ ਹੋਈ ਹੈ।
ਘਰ ਵਾਪਸੀ ਹੋਈ ਹੈ।
ਬਾਈ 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 ਬਰਥ ਮੈਂ ਭਾਰਤੀ ਜਨਤਾ ਪਾਰਟੀ ਦਾ ਸੀਗਾ। ਕੁਝ ਡਿਫਰੈਂਸਿਸ ਹੋਣ ਕਰਕੇ ਥੋੜਾ ਰਿਹਾ, ਪਰ ਜਿਹੜਾ ਮੇਰੀ ਆਤਮਾ ਸੀ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਸੀਗੀ। ਕਦੀ ਜਿਹੜਾ ਮੇਰਾ ਵੋਟ ਹੈ, ਮੇਰੀ ਜਦੋਂ ਮੈਂ ਆਪਣੀ ਅਹ, ਜਿਹੜੀ ਇੰਡੀਪੈਂਡੈਂਟ ਇਲੈਕਸ਼ਨ ਇੰਡੀਪੈਂਡੈਂਟ ਇਲੈਕਸ਼ਨ ਲੜਦਾ ਰਿਹਾ, ਕੋਈ ਸੌਖਾ ਕੰਮ ਨਹੀਂ ਐਡਾ ਵੱਡਾ ਸੰਘਰਸ਼ ਕਰਨਾ। ਪੱਚੀ ਤੀਹ ਸਾਲ ਸੰਘਰਸ਼ ਕੀਤਾ ਹੈ ਔਰ ਇਕੱਲਿਆਂ ਰਹਿ ਕੇ ਸੰਘਰਸ਼ ਕੀਤਾ ਔਰ ਪਾਰਟੀ ਨੂੰ ਛੱਡਿਆ ਵੀ ਨਹੀਂ, ਪਾਰਟੀ ਨੂੰ ਛੱਡਿਆ ਵੀ ਨਹੀਂ, ਪਾਰਟੀ ਦੀ ਸੇਵਾ ਵੀ ਕਰਦਾ ਰਿਹਾ। ਪਰ ਮੇਰਾ ਮਿਸ਼ਨ ਇੱਕੋ ਹੀ ਹੈ ਬਈ ਜੇ ਅਸੀਂ ਰਾਜਨੀਤੀ ਵਿੱਚ ਆਏ ਹਾਂ ਤੇ ਆਪਾਂ ਨਿਸਵਾਰਥ ਹੋ ਕੇ ਲੋਕਾਂ ਦੀ ਸੇਵਾ ਕਰੀਏ, ਲੋਕਾਂ ਦੇ ਕੰਮ ਆਈਏ, ਜੋ ਲੋਕਾਂ ਦੇ ਦੁੱਖ ਦਰਦ ਹੈ ਉਹਨਾਂ ਵਿੱਚ ਆਪਣਾ ਜੋ ਯੋਗਦਾਨ ਹੈ ਉਹਨੂੰ ਪਾਈਏ ਸਮਾਜ ਦੇ ਵਿੱਚ ਔਰ ਸ਼ਹਿਰ ਨੂੰ ਵਧੀਆ ਬਣਾਉਣ ਦੇ ਵਾਸਤੇ ਪ੍ਰਯਾਸ ਕਰੀਏ। ਜਿਹੜਾ ਕੋਈ ਗਲਤ ਰਸਤੇ ਤੁਰ ਵੀ ਪਿਆ, ਉਹਨੂੰ ਸਿੱਧੇ ਰਸਤੇ ਲਿਆਉਣ ਵਾਸਤੇ ਮੇਰਾ ਜੋ ਸਹਿਯੋਗ ਹੈ ਉਹ ਚੱਲਦਾ ਰਿਹਾ। ਚਾਹੇ ਕੋਈ ਧਾਰਮਿਕ ਕੰਮ ਹੋਵੇ, ਸਮਾਜਿਕ ਕੰਮ ਹੋਵੇ, ਹਰ ਜਗ੍ਹਾ ਤੇ ਵੱਧ ਚੜ੍ਹ ਕੇ ਹਿੱਸਾ ਲਿਆ। ਅੱਜ ਜਿੱਥੇ ਜੋਲੀ ਦਾ ਨਾਂ ਆ ਜਾਂਦਾ, ਉੱਥੇ ਪਾਰਟੀਆਂ ਸਾਰੀਆਂ ਖਤਮ ਹੋ ਜਾਂਦੀਆਂ, ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ। ਜਦੋਂ ਜੋਲੀ ਆ ਗਿਆ, ਜੋ ਜੋਲੀ ਨੇ ਕਹਿਤਾ, ਚਾਹੇ ਉਹ ਕਿੰਨਾ ਕੱਟੜ ਭਾਵੇਂ ਕਾਂਗਰਸੀ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਜਿੱਥੇ ਜੋਲੀ ਦਾ ਨਾਂ ਆ ਗਿਆ, ਜੋਲੀ ਦੇ ਨਾਲ ਕੁਛ ਲੋਕ ਜੁੜਦੇ ਆ। ਜੋਲੀ ਨੇ ਕੰਮ ਨੂੰ ਦੇਖਿਆ, ਜੋਲੀ ਨੇ ਸਾਰਿਆਂ ਦੇ ਨਾਲ ਪਿਆਰ ਕੀਤਾ। ਕੋਈ ਮੇਰਾ ਵਿਰੋਧੀ ਵੀ ਹੋਵੇ, ਮੈਂ ਉਹਦਾ ਵੀ ਡਟ ਕੇ ਕੰਮ ਕੀਤਾ। ਅੱਜ ਉਸ ਕਰਕੇ ਜਿਹੜੇ ਲੋਕ ਆ ਉਹ ਮੇਰੇ ਨਾਲ ਜੁੜੇ ਆ। ਔਰ ਤੁਸੀਂ ਆਉਣ ਵਾਲਾ ਸਮੇਂ ਦੇਖੋਗੇ, ਆ ਪੰਜਾਂ ਸੱਤਾਂ ਦਸਾਂ ਦਿਨਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਬੀਜੇਪੀ ਬੀਜੇਪੀ ਹੋਏਗੀ ਔਰ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਕਾਂਗਰਸੀ ਹਾਂ ਜਾਂ ਅਦਰ ਪਾਰਟੀ ਹਾਂ, ਉਹ ਸਾਡੇ ਪਿਆਰ ਦੇ ਨਾਲ ਬੀਜੇਪੀ 'ਚ ਸ਼ਾਮਲ ਹੋਣਗੇ ਔਰ ਬੀਜੇਪੀ ਨੂੰ ਜਿਤਾਉਣ ਦੇ ਵਾਸਤੇ ਪੂਰਾ ਜੋ ਪ੍ਰਯਾਸ ਹੈ ਉਹ ਕਰਨਗੇ। ਔਰ ਆਉਣ ਵਾਲਾ ਸਮੇਂ ਜੋ ਹੈ ਸਾਡੇ ਸ਼ਹਿਰ ਦੇ ਵਾਸਤੇ ਬਹੁਤ ਵਧੀਆ ਸਮੇਂ ਆ ਰਿਹਾ। ਔਰ ਮੇਰੀ ਅਪੀਲ ਵੀ ਹੈ ਸਾਰਿਆਂ ਅੱਗੇ ਵੀ ਅੱਜ ਸਮੇਂ ਦੀ ਮੰਗ ਵੀ ਹੈ ਵੀ ਬੀਜੇਪੀ ਆਵੇ ਤਾਂ ਕਿ ਜੋ ਸਾਡੇ ਸਮਾਜ ਦਾ ਭਲਾ ਹੋ ਸਕੇ ਔਰ ਸਾਡਾ ਜੋ ਸਮਾਜ ਹੈ ਉਹ ਖੁਸ਼ਹਾਲ ਬਣੇ, ਸੁੰਦਰ ਬਣੇ, ਸਾਡੇ ਲੋਕ ਹੈ ਉਹਨਾਂ ਦੀ ਜੋ ਭਾਵਨਾ ਉਹ ਅੱਛੀ ਹੋਵੇ। ਇਹਦੇ ਵਾਸਤੇ ਸਾਰਾ ਜੋ ਪ੍ਰਯਾਸ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਕੇ ਅਸੀਂ ਕਰਾਂਗੇ। ਸਾਡੇ ਦੇ ਵਿੱਚ ਅੱਜ ਸਾਡੀ ਖੁਸ਼ਕਿਸਮਤੀ ਹੈ ਵੀ ਨਰਿੰਦਰ ਰੈਣਾ ਜੀ, ਜੋ ਸਾਡੇ ਦੇਸ਼ ਦੀ ਮਹਾਨ ਹਸਤੀ ਹੈ, ਉਹ ਮੈਨੂੰ ਜੁਆਇਨ ਕਰਵਾਉਣ ਦੇ ਵਾਸਤੇ ਆਏ ਆ। ਮੈਂ ਇਹਨਾਂ ਦਾ ਹਾਰਦਿਕ ਅਭਿਨੰਦਨ, ਧੰਨਵਾਦ ਕਰਦਾ ਹਾਂ। ਔਰ ਸਾਡੇ ਰਾਜ ਸਭਾ ਮੈਂਬਰ ਪੂਰਵ ਮੇਅਰ ਸ਼ਵੇਤ ਮਲਿਕ ਜੀ, ਟਿੱਕਰਾ ਜੀ, ਅੱਜ ਮਹਾਨ ਹਸਤੀਆਂ ਜਿਹੜੀਆਂ ਸਾਡੇ ਸ਼ਹਿਰ ਦੀਆਂ ਅੱਜ ਆਈਆਂ, ਇਹਨਾਂ ਦਾ ਮੈਂ ਮਹਾਨੁਭਾਵ ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਨੇ, ਮੇਰਾ ਪਰਿਵਾਰ ਹੈ, ਮੇਰਾ ਪਰਿਵਾਰ ਹੈ, ਮੈਂ ਇਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ ਹਾਂ। ਔਰ ਇਹਨਾਂ ਸਾਰਿਆਂ ਕੋਲ ਬੜੀ ਆਸ ਹੈ ਵੀ ਇਹ ਸਾਰੇ ਰਲ ਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਦੇ ਵਾਸਤੇ ਪੂਰਾ ਪ੍ਰਯਾਸ ਕਰਨਗੇ। ਔਰ ਪ੍ਰੈਸ ਮੇਰਾ ਇੱਕ ਪਰਿਵਾਰ ਹੈ, ਮੈਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੁਹਾਡੀ ਬਦੌਲਤ ਜੋ ਹੈ, ਜੋ ਸਾਡੇ ਸਮਾਜ ਦੇ ਚੰਗੇ ਬੁੱਧੀਜੀਵੀ ਹੈ, ਤੁਹਾਡੀ ਤੁਹਾਡੇ ਪ੍ਰਯਾਸ ਦੇ ਨਾਲ ਜਿਹੜਾ ਮੈਸੇਜ ਹੈ ਉਹ ਪਬਲਿਕ 'ਚ ਜਾਂਦਾ ਹੈ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਇੱਕ ਮੈਂ ਪਰਚੇ ਕਰਾ ਦਿਆਂ ਜੀ।
ਬਹੁਤ ਦਿਲ ਖੁਸ਼ ਹੋਇਆ ਆਪਣੀ ਫੈਮਿਲੀ ਨਾਲ ਮਿਲ ਕੇ। ਐਤਕਾਂ ਅਸੀਂ ਸਾਰਿਆਂ ਨੇ ਮੋਦੀ ਸਾਹਿਬ ਲਈ ਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਕੰਮ ਕਰਨਾ।